ਉਹ ਅੰਦਰ ਜਿਹੜੇ ਉੱਧਰ ਅਖੰਡ ਪਾਠ ਸਾਹਿਬ ਖੁੱਲ੍ਹਦਾ, ਜਿਹੜਾ ਅੱਜ ਤੋਂ ਪਹਿਲਾਂ ਮੈਂ ਦਿਖਾਇਆ। ਤੇ ਇਹ ਹੈ ਧੰਨ ਧੰਨ ਸ੍ਰੀ ਗੁਰੂ ਗੁਰਦੁਆਰਾ ਮਾਲੜੀ ਸਾਹਿਬ ਮੈਂ ਪੁੱਜਾ ਜੀ। ਉਹ ਲਾਈ ਜਾਂਦੀ ਆ। ਇਹ ਜਿਹੜੀ ਆ ਚਰਨ ਧੂੜ, ਜਿਹੜੀ ਸੰਗਤ ਆ ਉਹ ਇੱਥੋਂ ਲੈ ਕੇ
ਦੇਸ਼ਾਂ ਦੀ ਹਰ ਪ੍ਰਕਾਰ ਸਹਾਇਤਾ ਕਰਨੀ, ਵਿਦੇਸ਼ ਯਾਤਰਾ ਸਫਲੀ ਕਰਨੀ।
ਇਤਿਹਾਸ ਉਹ ਤੁਹਾਨੂੰ ਮੈਂ ਸੁਣਾ ਚੁੱਕਾ ਜੀ। ਮਲ ਬਾਬਾ ਮੱਲ ਜੀ ਅਹ ਮਾਲੜੀ ਜੀ ਆਏ ਸਨ। ਬਾਬਾ ਮੱਲ ਜੀ ਸਰੀਰਕ ਦਰਦ, ਜਿਹੜੇ ਦਰਦਾਂ ਨਾਲ ਲੋਕਾਂ ਨੇ
ਬਈ ਤੁਸੀਂ ਤੁਹਾਡੇ ਰੋਗੀ ਵੀ ਜਿਹੜਾ ਇਸ ਸਥਾਨ ਤੇ ਆਣ ਕੇ ਨਾ ਸੱਤ ਚੌਂਕੀਆਂ ਭਰੇਗਾ।
ਗੁਰਦੁਆਰਾ ਆਪਾਂ ਮਾਲੜੀ ਸਾਹਿਬ ਚੱਲਾਂਗੇ, ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ ਮੱਲ ਜੀ ਦੇ, ਜਿੱਥੇ ਬਾਬਾ ਜੀ ਆਏ ਸਨ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਚੱਲਦੇ ਹਾਂ। ਗੁਰਦੁਆਰਾ ਮਾਲੜੀ ਸਾਹਿਬ ਮੈਂ ਪੁੱਜਾ ਜੀ। ਧੰਨ ਧੰਨ ਬਾਬਾ ਮੱਲ ਜੀ ਦਾ ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਵਿਆਹ ਮੌਕੇ ਮਾਊ ਸਾਹਿਬ ਨੂੰ ਜਾਂਦੇ ਇੱਥੇ ਰੁਕੇ ਸਨ। ਉਹ ਇੱਥੇ ਬਾਬਾ ਮੱਲ ਜੀ ਪਾਸ ਰੁਕੇ ਸਨ, ਜਿਨ੍ਹਾਂ ਨੂੰ ਕਿ ਜਿਹੜੇ ਬਹੁਤ ਦਰਦਾਂ, ਸਰੀਰਕ ਰੋਗ ਸਨ, ਤੇ ਇੱਥੇ ਰੁਕੇ ਤੇ ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਵੀ ਤੁਸੀਂ ਮੇਰੇ ਸਰੀਰ ਬਾਰੇ ਜਿਹੜੀ ਅਰਦਾਸ ਕਰੋ, ਤੇ ਉਹਨਾਂ ਨੇ ਫਿਰ ਗੁਰੂ ਸਾਹਿਬ ਨੇ ਉਹਨਾਂ ਦੀ ਅਰਦਾਸ ਕੀਤੀ, ਉਹ ਠੀਕ ਹੋ ਗਏ ਸਨ। ਇਹ ਹੈ ਗੁਰਦੁਆਰਾ ਧੰਨ ਧੰਨ ਬਾਬਾ ਮੱਲ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਵਿਆਹ ਮੌਕੇ ਜਿਹੜਾ ਕਿ ਮਾਊ ਸਾਹਿਬ ਨੂੰ ਜਾ ਰਹੇ ਸੀ, ਇੱਥੇ ਮੱਲ ਜੀ ਪਾਸ ਰੁਕੇ ਸਨ। ਇਹ ਹੈ ਗੁਰਦੁਆਰਾ ਮਾਲੜੀ ਸਾਹਿਬ, ਜ਼ਿਲ੍ਹਾ ਜਲੰਧਰ। ਚੱਲਦੇ ਹਾਂ ਆਪਾਂ ਅੰਦਰ, ਫਿਰ ਨਾਲੇ ਤੁਹਾਨੂੰ ਜਿਹੜਾ ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ ਜੀ। ਤੇ ਗੁਰੂ ਸਾਹਿਬ ਨੇ ਫਿਰ ਇੱਥੇ ਬਾਬਾ ਮੱਲ ਜੀ ਨੂੰ ਕਿਹਾ ਵੀ ਜੋ ਬਚਨ ਕੀਤੇ ਵੀ ਜੋ ਵੀ ਕੋਈ ਇੱਥੇ ਆਵੇਗਾ, ਉਹਦੇ ਸੱਤ ਵਾਰ ਜਿਹੜਾ ਉਹ ਆਏਗਾ, ਤੇ ਦਿਨ ਰੱਖੇ ਹੋਏ ਨੇ ਜਿਹੜੇ, ਤੇ ਉਹਦੇ ਸਾਰੇ ਸਰੀਰਕ ਕਸ਼ਟ ਦੂਰ ਹੋਣਗੇ। ਸਪੈਸ਼ਲੀ ਜਿਵੇਂ ਗਠੀਆ ਕਹਿ ਲਓ, ਲੋਕਾਂ ਦੇ ਗਠੀਆ ਇੰਨੇ ਇੰਨੇ ਪੁਰਾਣੇ ਹੋਏ, ਸਰੀਰਕ ਦਰਦਾਂ ਜਿਹੜੀਆਂ ਦੂਰ ਨਹੀਂ ਹੁੰਦੀਆਂ, ਉਹ ਇੱਥੇ ਆ ਕੇ ਪੂਰਨ ਤੌਰ ਤੇ ਠੀਕ ਹੋ ਜਾਂਦੀਆਂ। ਸਰਬ ਰੋਗ ਕਾ ਔਖਦ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੰਗਤਾਂ ਕਿੱਥੋਂ ਆਈਆਂ ਜੇ?
ਮਹਾਰਾਜ ਬਘੇਲੇ।
ਇਹ ਇੱਥੇ ਲਾਗੇ ਛਾਗੇ ਹੀ ਆ?
ਮਹਿਤਪੁਰ ਤੋਂ ਤਲਬਣ।
ਅੱਛਾ ਅੱਛਾ ਅੱਛਾ, ਉਹ ਠੀਕ, ਸਮਝ ਗਏ ਜੀ। ਚਲੋ, ਖਾਲਸਾ ਵਾਹਿਗੁਰੂ ਫਤਿਹ ਜੀ। ਮਹਾਰਾਜ ਭਲੀ ਕਰਨ। ਇਹ ਉਹ ਸਥਾਨ ਆ ਜਿੱਥੇ ਮਿੱਟੀ ਕੱਢੀ ਜਾਂਦੀ ਹੈ, ਚਰਨ ਧੂੜ ਜਿਹੜੀ ਆ ਇੱਥੋਂ ਉਹ ਲਾਈ ਜਾਂਦੀ ਆ। ਇਹ ਜਿਹੜੀ ਆ ਚਰਨ ਧੂੜ, ਜਿਹੜੀ ਸੰਗਤ ਆ ਉਹ ਇੱਥੋਂ ਲੈ ਕੇ ਆਪਦੇ ਘਰਾਂ ਨੂੰ ਜਾਂਦੇ, ਜਿਸ ਨਾਲ ਉਹਨਾਂ ਨੂੰ ਆਰਾਮ ਆਉਂਦਾ। ਇਹ ਉਹ ਸਥਾਨ ਆ ਜੇ ਬਾਬਾ ਜੀ, ਬਾਬਾ ਮੱਲ ਸਿੰਘ ਜੀ ਦਾ, ਜਿੱਥੋਂ ਲੋਕਾਂ ਅਨੇਕਾਂ ਲੋਕਾਂ ਨੂੰ ਜਿਹੜਾ ਸਾਰੇ ਰੋਗਾਂ ਦਾ ਜਿਹੜਾ ਇੱਥੇ ਦੂਰ ਦਰਦ ਹੁੰਦਾ, ਜੋ ਵੀ ਕੋਈ ਬਿਮਾਰੀ ਆ ਇੱਥੇ ਨਹੀਂ ਖੜਦੀ। ਤੇ ਇਹ ਹੈ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਇੱਥੇ ਬਚਨ ਕੀਤੇ ਹੋਏ ਆ ਤੇ ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਇਹ ਹੈ ਅੰਦਰ ਦੀਵਾਨ ਹਾਲ, ਤੁਹਾਨੂੰ ਦਿਖਾ ਰਿਹਾ। ਤੇ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਜੀ, ਆਪਾਂ ਦਰਸ਼ਨ ਕਰਾਂਗੇ। ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਮੇਰੀ ਬੇਨਤੀ ਹੈ, ਜੋ ਵੀ ਕੋਈ ਮਾਈ ਭਾਈ ਸਰੀਰਕ ਰੋਗ ਆ ਜਿਹਨੂੰ ਕੋਈ ਵੀ, ਉਹ ਇੱਥੇ ਆ ਕੇ ਸੱਤ ਵਾਰ ਆਉਣਾ ਪੈਂਦਾ। ਗੁਰੂ ਸਾਹਿਬ ਦੇ ਬਚਨ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕਿ ਜੋ ਵੀ ਕੋਈ ਇੱਥੇ ਆਏਗਾ ਸੱਤ ਵਾਰੀ ਤੇ ਉਹਦੇ ਜਿਹੜੇ ਸੱਤ ਸੱਭੇ ਰੋਗ ਜਿਹੜੇ ਆ ਉਹ ਠੀਕ ਹੋਣਗੇ। ਚੱਲਦੇ ਹਾਂ ਆਪਾਂ ਦਰਸ਼ਨ ਕਰਾਂਗੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੀਸ ਨਿਵਾਵਾਂਗੇ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਹਨਾਂ ਸਾਰਿਆਂ ਦੇ, ਜੋ ਨਹੀਂ ਵੀ ਕਰ ਰਿਹਾ, ਉਹਨਾਂ ਸਾਰਿਆਂ ਦੇ ਦੁੱਖ ਦਲਿੱਦਰ ਦੂਰ ਹੋਣ, ਘਰ 'ਚ ਸ਼ਾਂਤੀ ਆਵੇ ਤੇ ਪੈਸਾ ਧੇਲਾ ਆਵੇ ਤੇ ਉਹਨਾਂ ਦੇ ਕਾਰਜ ਵਧੀਆ ਰਹਿਣ, ਤੇ ਇਹੀ ਸਾਡੀ ਅਰਦਾਸ ਹੁੰਦੀ ਆ।
ਮਹਾਰਾਜ ਇਹ ਕਾਮਨਾ ਸੇਵਕਾਂ ਨੂੰ ਵਿਦੇਸ਼ ਯਾਤਰਾ ਤੇ ਆਪਣੇ
ਸਾਰੇ ਪਾਸੇ ਲਿਖਿਆ ਹੋਇਆ ਧੰਨ ਧੰਨ ਬਾਬਾ ਮੱਲ ਜੀ ਵਿੱਚ ਦੁਨੀਆ ਸੇਵ ਕਮਾਈਏ।
ਦਾ ਸੇਵਾ ਤੇ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ ਮਹਾਰਾਜ।
ਧੰਨ ਧੰਨ ਸ੍ਰੀ ਅਰਜਨ ਦੇਵ ਜੀ ਜੋ ਕਿ ਇੱਥੇ ਆਏ ਸਨ, ਬਾਬਾ ਮੱਲ ਜੀ ਮਿਲੇ ਸਨ,
ਆਪ ਦੀ ਬੀਬੀ ਕਰਮਜੀਤ ਕੌਰ ਆਪ ਜੀ ਜੋ
ਉਹਨਾਂ ਨੇ ਜਿਹੜਾ ਕਿ ਬਚਨ ਉਹ ਕੀਤਾ ਸੀ।
ਨਵਾਂ ਘਰ ਤੇ ਮਹਾਰਾਜ ਸਤਿਗੁਰੂ ਜੀ ਜੋ
ਕੋਈ ਅਰਦਾਸ ਹੋ ਰਹੀ ਹੈ ਨਵਾਂ ਘਰ ਲੈਣ ਵਾਸਤੇ ਮਹਾਰਾਜ ਅੱਗੇ, ਤੇ ਉਹ ਅਰਦਾਸ ਹੋ ਰਹੀ ਹੈ। ਚਲੋ ਆਪਾਂ ਅਰਦਾਸ ਵਿੱਚ ਸ਼ਾਮਲ ਹੁੰਦੇ ਹਾਂ ਜੀ।
ਰੁਕਾਵਟਾਂ ਆ ਰਹੀਆਂ ਹਨ, ਮਹਾਰਾਜ ਆਪ ਸੇਵਕਾਂ ਦੀ ਹਰ ਪ੍ਰਕਾਰ ਸਹਾਇਤਾ ਕਰਨੀ, ਵਿਦੇਸ਼ ਯਾਤਰਾ ਸਫਲੀ ਕਰਨੀ ਅਤੇ ਸੇਵਕਾਂ ਨੂੰ ਆਪਣੇ ਗੁਰੂ ਘਰੋਂ ਸੰਤੋਖ ਭੇਜ ਅਤੇ ਮਹਾਰਾਜ ਹਰ ਪ੍ਰਕਾਰ ਸਹਾਇਤਾ ਬਖਸ਼ ਕੇ ਨਿਹਾਲ ਕਰਨਾ। ਸੇਵਕਾਂ ਦੀਆਂ ਸ਼ੁਭ ਮਨੋਭਾਵਨਾਵਾਂ ਪੂਰੀਆਂ ਕਰਨੀਆਂ, ਸਾਰੇ ਕਾਰਜ ਰਾਜ ਸਤਿਗੁਰੂ ਜੀ ਆਪ ਜੀ ਦੀ ਸ਼ਰਨ ਆਏ ਹਾਂ, ਕਿਰਪਾ ਕਰਨੀ ਮਹਾਰਾਜ। ਸੇਵਕਾਂ ਦੀ ਹਰ ਪ੍ਰਕਾਰ ਸਹਾਇਤਾ, ਮਿਹਰ ਭਰਿਆ ਹੱਥ ਰੱਖਣਾ, ਸ਼ੁੱਧ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨੀ। ਸਮੂਹ ਸੇਵਕ ਜਨਾਂ ਵੱਲੋਂ ਤਨ ਮਨ ਧਨ ਨਾਲ ਕੀਤੀ ਸੇਵਾ ਦਰ ਪ੍ਰਵਾਨ ਕਰਨੀ, ਖਜ਼ਾਨੇ ਭਰਪੂਰ ਕਰਨੇ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਕੰਮਾਂ ਕਾਰਾਂ ਵਿੱਚ ਵਾਧੇ ਕਰਨੇ, ਦੇਸਾਂ ਪਰਦੇਸਾਂ 'ਚ ਰੱਖਿਆ ਕਰਨੀ, ਸਭ ਦਾ ਆਉਣ ਵਾਲਾ ਸਮਾਂ ਸੁੱਖਾਂ ਤੇ ਮਿਹਰਾਂ ਭਰਿਆ ਬਤੀਤ ਕਰਾਉਣਾ। ਸੇਵਕਾਂ ਵੱਲੋਂ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਪ੍ਰਵਾਨ ਕਰਦੇ ਹਾਂ। ਭੋਗ ਲਗਾਓ ਜੀ, ਭੋਗ ਲਗਾ ਪ੍ਰਸ਼ਾਦ ਸਾਧ ਸੰਗਤ ਜੀ ਨੂੰ ਵਰਤੇ, ਜੋ ਛਕੇ ਸੋ ਆਪ ਜੀ ਦਾ ਨਾਮ ਜਪੇ। ਕਿਰਪਾ ਕਰੋ ਮਹਾਰਾਜ, ਆਪ ਜੀ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਵਰਤਿਆਂ ਹੋਇਆਂ ਸਰਬੱਤ ਸੰਗਤ ਅਤੇ ਸੇਵਕ ਪਰਿਵਾਰਾਂ ਨੂੰ ਨਿਹਾਲ ਕਰੋ ਜੀ ਅਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸ੍ਰੀ ਗੁਰੂ ਪਿਆਰੇ ਮੇਲੋ, ਜਿਨ੍ਹਾਂ ਮੇਲਿਆਂ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਦਾ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਫਤਿਹ।
ਸਤਨਾਮ।
ਗਿਆਨ ਧਿਆਨ ਸਰਬ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਸਾਧ ਸੰਗ
ਇੱਧਰ ਜਿਹੜੇ ਅਖੰਡ ਪਾਠ ਸਾਹਿਬ ਦੀ ਭੇਟਾ ਜਮ੍ਹਾਂ ਕੀਤੀ ਜਾਂਦੀ ਹੈ ਬਾਬਾ ਧੰਨ ਧੰਨ ਬਾਬਾ ਮੱਲ ਜੀ। ਤੇ ਫਰੀਦਾ ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ ਲੇਖਾ, ਰੱਬ ਮੰਗੇਸੀਆ ਤੂੰ ਆਹੋ ਕਰੇ ਕੰਮ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਧੰਨ ਧੰਨ ਬਾਬਾ ਮੱਲ ਜੀ, ਬਹੁਤ ਵੱਡੇ ਸਥਾਨ ਇਹ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਆਏ ਸਨ ਤੇ ਬਹੁਤ ਵੱਡੇ ਸਥਾਨ ਬਣੇ ਹੋਏ ਨੇ। ਗੁਰੂ ਘਰ ਕੋਈ ਘਾਟਾ ਨਹੀਂ। ਤੇ ਜਿਸ ਕਿਸੇ ਨੂੰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਰੋਗ ਆ, ਖਾਸ ਕਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਾਬਾ ਮੱਲ ਜੀ ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ ਆਏ ਸਨ ਤਾਂ ਉਹ ਸਰੀਰਕ ਦਰਦਾਂ ਤੋਂ ਪੀੜਤ ਸਨ। ਉਹਨਾਂ ਨੇ ਗੁਰੂ ਸਾਹਿਬ ਤੋਂ ਤੰਦਰੁਸਤੀ ਦੀ ਅਰਦਾਸ ਕੀਤੀ। ਗੁਰੂ ਸਾਹਿਬ ਨੇ ਉਹਨਾਂ ਨੂੰ ਤੰਦਰੁਸਤ ਤੰਦਰੁਸਤੀ ਰੱਖਦਿਆਂ ਕਿਹਾ ਕਿ ਮਾਈ ਭਾਈ, ਜੋ ਵੀ ਮਾਈ ਭਾਈ ਇੱਥੇ ਸੱਤ ਵਾਰ ਆਉਂਦਾ ਹੈ, ਉਹਨਾਂ ਦੇ ਸਭ ਰੋਗ ਦੂਰ ਹੋਣਗੇ ਜੀ। ਅੱਜ ਵੀ ਸੰਗਤ ਦੂਰੋਂ ਦੂਰੋਂ ਇਸ ਗੁਰੂ ਸਾਹਿਬ ਦੇ ਆਸ਼ੀਰਵਾਦ ਲੈਣ ਆਉਂਦੀ ਹੈਗੀ ਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੇ ਆਸ਼ੀਰਵਾਦ ਦਿੱਤੇ ਹੋਏ ਆ, ਉਹ ਅੱਜ ਵੀ ਕਾਇਮ ਨੇ ਜੀ। ਤੇ ਆਪਾਂ ਚੱਲਦੇ ਹਾਂ ਅੱਗੇ, ਮੱਥਾ ਆਪਾਂ ਟੇਕ ਲਿਆ ਹੈਗਾ। ਤੇ ਇਹ ਹੈ ਗੁਰਦੁਆਰਾ ਸ੍ਰੀ ਅਰਜਨ ਦੇਵ ਜੀ ਬਾਬਾ ਮੱਲ ਮਾਲੜੀ ਜੀ। ਆਪਾਂ ਅੰਦਰ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਇੱਥੇ ਜਿਹੜਾ ਪ੍ਰਸ਼ਾਦ ਬਾਅਦ ਚ ਮਿਲਦਾ ਜੀ। ਚੱਲਦੇ ਹਾਂ ਆਪਾਂ ਅੰਦਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਅੰਦਰ ਜਿਹੜੇ ਉੱਧਰ ਅਖੰਡ ਪਾਠ ਸਾਹਿਬ ਖੁੱਲ੍ਹਦਾ, ਜਿਹੜਾ ਇਸ ਤੋਂ ਪਹਿਲਾਂ ਮੈਂ ਦਿਖਾਇਆ। ਤੇ ਇਹ ਹੈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਬਾਬਾ ਮੱਲ ਜੀ ਦੇ ਸਥਾਨ। ਦਰਸ਼ਨ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੋਹਣੇ ਰੁਮਾਲਾ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਦਰਸ਼ਨ ਕਰਦੇ ਹਾਂ ਜੀ। ਕਿਰਪਾ ਕਰਿਓ ਮਹਾਰਾਜ ਸਭ ਤੇ। ਤੇ ਇਹ ਹੈ ਗੁਰਦੁਆਰਾ ਸਾਹਿਬ।
ਮੇਨ ਜਿਹੜਾ ਉੱਥੇ ਆਪਾਂ ਦਰਸ਼ਨ ਕਰ ਰਹੇ ਹਾਂ। ਧੰਨ ਧੰਨ ਮਾਮਾ ਮੱਲ ਜੀ ਮਾਲੜੀ ਸਾਹਿਬ। ਤੇ ਆਹ ਫੋਟੋ ਆ ਜੀ, ਦੇਖੋ, ਬਾਬਾ ਮੱਲ ਜੀ ਨੂੰ ਅਸ਼ੀਰਵਾਦ ਦੇ ਰਹੇ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਜਦੋਂ ਮਾਓ ਸਾਹਿਬ ਆਪਣੇ ਵਿਆਹ ਲਈ ਜਾ ਰਹੇ ਸਨ। ਤੇ ਇਹ ਉਹ ਤਸਵੀਰਾਂ ਪੁਰਾਣੀਆਂ ਨੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਜੀ। ਬਹੁਤ ਸੋਹਣੀ ਤਸਵੀਰ ਹੈ ਜੀ। ਮੱਲ ਜੀ ਨੂੰ ਅਸ਼ੀਰਵਾਦ ਦੇ ਰਹੇ ਆ ਦੇਹ ਅਰੋਗਤਾ ਦਾ, ਤੇ ਜਿਹੜਾ ਵੀ ਕੋਈ ਅੱਜ ਤੋਂ ਬਾਅਦ ਇੱਥੇ ਆਊਗਾ, ਸਾਰੇ ਜਿਹੜੇ ਸਰੀਰਕ ਦੂਰ ਉਹ ਦੂਰ ਹੋ ਜਾਣਗੇ। ਤੇ ਜੋਤ ਸਾਹਿਬ ਦੇ ਦਰਸ਼ਨ ਕਰਦੇ ਆਪਾਂ ਜੀ। ਤੇ ਜੋ ਵੀ ਕੋਈ ਸੰਗਤ ਆਉਂਦੀ ਤੇ ਪਾਠ ਉਹ ਨਿਤਨੇਮ ਕਰਦੇ ਆ ਜੀ। ਤੇ ਤਪ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਛਲੇ ਪਾਸੇ ਨਮਨ ਕਰ ਰਹੇ ਆ। ਜੋ ਵੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਹੇ, ਨਹੀਂ ਵੀ ਕਰ ਰਹੇ, ਉਹਨਾਂ ਸਭਨਾਂ ਦੇ ਦੁੱਖ ਤਕਲੀਫਾਂ, ਦੇਹ ਅਰੋਗਤਾ ਸਾਰਾ ਦੂਰ ਕਰਨਾ ਜੀ, ਉਹਨਾਂ ਦੇ ਘਰਾਂ 'ਚ ਬਰਕਤਾਂ, ਉਹਨਾਂ ਨੂੰ ਕੰਮ ਕਾਰਾਂ ਬਖਸ਼ਣਾ। ਇਹ ਸਾਡੀ ਅਰਜ਼ੋਈ ਆ, ਅਰਦਾਸ ਆ ਤੁਹਾਡੀ ਸਭਨਾਂ ਦੀ ਬਾਬਾ ਜੀ ਅੱਗੇ। ਅੱਗੇ ਚੱਲਦੇ ਹਾਂ ਜੀ। ਸੰਗਤ ਜੀ, ਇਹ ਉਹ ਫੋਟੋ ਆ ਜਿਹੜੀ ਬਾਬਾ ਜੀ ਨੇ, ਧੰਨ ਧੰਨ ਗੁਰੂ ਅਰਜਨ ਦੇਵ ਜੀ ਨੇ ਬਾਬਾ ਮੱਲ ਜੀ ਨੂੰ ਸੂਦਰ ਜੋੜਾ ਭੇਟ ਕੀਤਾ ਸੀ ਜੀ। ਜੋੜੇ ਦਿਖਾਏ ਹੋਏ ਆ ਥੱਲੇ, ਆਹ ਦੇਖੋ ਜੀ, ਇਹ ਮੱਲ ਜੀ ਨੇ ਜਿਹੜਾ ਜੋੜਾ ਭੇਟ ਕੀਤਾ ਸੀ, ਉਹ ਜੋੜੇ ਦੀ ਤਸਵੀਰ ਆਹ ਲਓ, ਦੇਖੋ ਜੀ ਜੋੜਾ ਸਾਹਿਬ। ਫੋਟੋ ਦੇ ਵਿੱਚ ਦਿਖਾਇਆ ਗਿਆ ਕਿ ਬਾਬਾ ਮੱਲ ਜੀ ਉਹਨਾਂ ਦੇ ਆਪ ਹੱਥੀਂ ਜਿਹੜਾ ਜੋੜਾ ਉਹ ਪਹਿਨਾ ਰਹੇ ਨੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਇੱਥੋਂ ਮਾਊ ਸਾਹਿਬ ਨੂੰ ਵਿਆਹ ਦੇ ਲਈ ਜਾ ਰਹੇ ਸਨ ਤੇ ਉਹਨਾਂ ਨੇ ਦੇਹ ਦੇਹ ਅਰੋਗਤਾ ਬਖਸ਼ੀ ਸੀ ਤੇ ਉਹਨਾਂ ਨੇ ਬਚਨ ਕੀਤੇ ਸਨ, ਜੋ ਵੀ ਇੱਥੇ ਸੱਤ ਵਾਰ ਆਏਗਾ ਉਹਨਾਂ ਦੇ ਜਿਹੜੇ ਸਾਰੇ ਕਸ਼ਟ ਦੂਰ ਹੋਣਗੇ ਜੀ। ਚੱਲਦੇ ਹਾਂ ਆਪਾਂ ਅੱਗੇ ਬਾਹਰ ਨੂੰ। ਦਰਸ਼ਨ ਕਰ ਲਏ ਆ, ਬਹੁਤ ਸੋਹਣੇ ਦਰਸ਼ਨ ਹੋ ਗਏ ਆ ਗੁਰਦੁਆਰਾ ਸਾਹਿਬ ਦੇ। ਤੇ ਸੰਗਤਾਂ ਇੱਥੇ ਐਵੇਂ ਹੀ ਆਉਂਦੀਆਂ ਰਹਿੰਦੀਆਂ ਨੇ। ਲਓ ਜੀ, ਆਪਾਂ ਬਾਹਰ ਆ ਗਏ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਤੇ ਅੱਗੇ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਜੀ ਲੰਗਰ ਹਾਲ ਵਗੈਰਾ। ਬਾਬਾ ਜੀ, ਸਵਾਇਆ ਦੇਣਾ ਹੈ, ਸਭ ਬਿਲਕੁਲ ਸਵਾਇਆ। ਵਾਹਿਗੁਰੂ। ਪ੍ਰਸ਼ਾਦ ਲੈ ਲਿਆ ਜੀ, ਆਪਾਂ ਛਕਦੇ ਹਾਂ ਬਾਹਰ ਜਾ ਕੇ। ਤੇ ਇਹ ਹੈ ਮੀਂਹ ਦਾ ਮੌਸਮ, ਫੇਰ ਮੈਨੂੰ ਲੱਗਦਾ ਵੀ ਬੱਦਲ ਹੋਣ ਲੱਗ ਗਏ ਆ। ਸੋ ਕਿਉ ਬਿਸਰ ਸੋ ਕਿਉ ਬਿਸਰੇ ਜਿਨ ਸਭ ਕੁਛ ਦਿਆ, ਮੇਰਾ ਮੁਝ ਮੇ ਕਿਛ ਨਹੀਂ ਜੋ ਕੁਛ ਹੈ ਸੋ ਤੇਰਾ। ਇਹ ਹੈ ਪ੍ਰਭ ਕਾ ਸਿਮਰਨ ਸਭ ਤੋਂ ਉੱਚਾ। ਤੇ ਇੱਧਰ ਵੀ ਇਹ ਕੜਾਹ ਪ੍ਰਸ਼ਾਦ ਦੀ ਦੇਗ ਦੇ ਆਫਿਸ ਬਣੇ ਹੋਏ ਆ ਤੇ ਕੜਾਹ ਪ੍ਰਸ਼ਾਦ ਦੀ ਪਰਚੀ ਇੱਥੋਂ ਲਵੋ ਜੀ, ਨਾਲ ਹੀ ਕੜਾਹ ਪ੍ਰਸ਼ਾਦ ਦੇ ਜਿਹੜੇ ਪੈਸੇ ਦੇ ਕੇ ਪਰਚੀ ਲਈ ਜਾਂਦੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਬਾਬਾ ਮੱਲ ਜੀ। ਤੇ ਸੋ ਆਪਾਂ ਤੁਹਾਨੂੰ ਇਤਿਹਾਸ ਵੀ ਰਿਪੀਟ ਕਰ ਵੀ ਦਿੱਤਾ ਹੈਗਾ ਜੀ। ਤੇ ਸੋ ਮੇਰੀ ਬੇਨਤੀ ਹੈ ਵੀ ਜੋ ਵੀ ਕੋਈ ਮਾਈ ਭਾਈ ਗਠੀਏ ਨਾਲ ਜਾਂ ਊਂ ਸਰੀਰਕ ਰੋਗਾਂ ਨਾਲ ਬਿਮਾਰ ਆ, ਇੱਥੇ ਆ ਕੇ ਜ਼ਰੂਰ ਜਾਵੇ ਤੇ ਤੁਸੀਂ ਜ਼ਰੂਰ ਅੱਛੇ ਹੋਵੋਗੇ।
ਸੰਗਤ ਜੀ, ਇਹ ਜਿਹੜੇ ਚਾਰ ਬੋਰਡ ਲੱਗੇ, ਇੱਕ ਹਿੰਦੀ 'ਚ ਲਿਖਿਆ, ਇਹ ਇਤਿਹਾਸ ਆ, ਤੇ ਨਾਲ ਇੱਕ ਅੱਗੇ ਪੰਜਾਬੀ ਹੋਰ ਆ। ਇਸ ਸਥਾਨ ਤੇ ਚੌਕੀਆਂ ਭਰਨ ਦੇ ਜਿਹੜੇ ਨਿਯਮ ਆ, ਜਿਹੜੇ ਸੱਤ ਵਾਰ ਹੋਣਾ, ਉਹ ਲਿਖੇ ਹੋਏ ਆ। ਤੁਸੀਂ ਇਹਨੂੰ ਪਲੀਜ਼ ਪੌਜ਼ ਕਰਕੇ ਪੜ੍ਹਨਾ। ਤੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ, ਉਹ ਤੁਹਾਨੂੰ ਮੈਂ ਸੁਣਾ ਚੁੱਕਾ ਜੀ। ਮਲ- ਬਾਬਾ ਮੱਲ ਜੀ, ਅਹ ਮਾਲੜੀ ਜੀ ਆਏ ਸਨ। ਬਾਬਾ ਮੱਲ ਜੀ ਸਰੀਰਕ ਦਰਦ, ਜਿਹੜੇ ਦਰਦਾਂ ਨਾਲ ਰੋਗੀ ਸਨ। ਬਾਬਾ ਮੱਲ ਜੀ ਨੇ ਸ਼ਰਧਾ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਗੁ- ਜੋੜਾ ਗੁਰੂ ਸਾਹਿਬ ਜੀ ਨੇ ਇੱਥੇ ਭੇਟ ਵੀ ਕੀਤਾ ਸੀ, ਉਹ ਵੀ ਇਹਦੇ ਵਿੱਚ ਲਿਖਿਆ ਹੈ। ਅਰੋਗਤਾ ਦੀ ਦਾਤ ਮੰਗੀ, ਅਹ ਗੁਰੂ ਸਾਹਿਬ ਨੇ ਖੁਸ਼ ਹੋ ਕੇ ਕਿਹਾ, ਬਾਬਾ ਮੱਲ ਜੀ ਨੂੰ ਦੇ ਅਰੋਗਤਾ ਬਖਸ਼ੀ ਤੇ ਨਾਲ ਵਰ ਦੇ ਦਿੱਤਾ ਕਿ ਜਿਹੜਾ ਪ੍ਰਾਣੀ ਦਰਦਾਂ ਦਾ ਰੋਗੀ ਸ਼ਰਧਾ ਨਾਲ ਆਏਗਾ ਤੇਰੇ ਸਥਾਨ ਤੇ ਸੱਤ ਚੌਂਕੀਆਂ ਭਰਦਾ, ਉਸ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਮੈਂ ਦੇਖਿਆ ਵੀ ਹੈ ਜੀ, ਦੂਰ ਹੁੰਦੇ ਵੀ ਨੇ। ਤੇ ਮੈਂ ਆਪ ਵੀ ਇੱਥੇ ਆਇਆ ਸਾਂ ਆਪਣੇ ਨਾਲ ਪਰਿਵਾਰਾਂ ਨੂੰ ਲੈ ਕੇ, ਤੇ ਇਹ ਗੱਲਾਂ ਸਹੀ ਨੇ, ਆਪਾਂ ਦੇਖੀਆਂ ਹੋਈਆਂ ਨੇ। ਬਹੁਤ ਵਧੀਆ। ਤੁਸੀਂ ਆਓ, ਜੇ ਕਿਸੇ ਨੂੰ ਗਠੀਆ ਰੋਗ ਆ, ਜਿਵੇਂ ਕਿ ਦਰਦਾਂ ਨੇ, ਉਹ ਇੱਥੇ ਸ਼ਰਤੀ ਆ, ਉਹ ਠੀਕ ਹੁੰਦਾ ਹੈਗਾ। ਇਹ ਹੈ ਪੁਰਾਣਾ ਪਿੱਪਲ, ਤੇ ਇੱਥੋਂ ਜਿਹੜੀ ਆ ਮਿੱਟੀ ਉਹ ਲੋਕ ਲੈ ਕੇ ਜਾਂਦੇ ਆ, ਆਪਣੇ ਦਰਦਾਂ ਨੂੰ ਗੋਡਿਆਂ ਤੇ ਲਗਾਉਂਦੇ ਨੇ। ਤੇ ਕੁਛ ਨਿਯਮ ਲਿਖਿਆ, ਉਹ ਜ਼ਰੂਰ ਪੜ੍ਹਨਾ। ਤੇ ਇੱਥੇ ਜਿਹੜਾ ਮੇਲਾ ਉਹ ਜੁਲਾਈ ਦੇ ਵਿੱਚ ਲੰਘ ਚੁੱਕਿਆ ਹੈਗਾ। ਤੇ ਇਹ ਹੈ ਇੱਥੇ ਦਾ ਰਸੋਈ ਘਰ ਤੇ ਨਿਸ਼ਾਨ ਸਾਹਿਬ ਆਪਾਂ ਦਰਸ਼ਨ ਕਰ ਲਏ। ਚੱਲਦੇ ਹਾਂ ਆਪਾਂ ਬਾਹਰ ਨੂੰ। ਖਾਲਸਾ ਬਾਈ ਫਤਿਹ ਜੀ। ਬਹਿ ਜਾਓ ਤੁਸੀਂ, ਬਹਿ ਜਾਓ। ਚਾਹ ਪੀਓ।
ਜਾਂ ਪਹਿਲੇ ਚਾਹ ਪੀ ਲੈ, ਫਿਰ ਬਾਅਦ।
ਕੋਈ ਨਹੀਂ, ਚਾਹ ਪੀ ਲਓ, ਕੋਈ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮਿਲੇ ਆ ਸਿੰਘ ਸਾਹਿਬ ਜੀ, ਇੱਥੇ ਮੁੱਖ ਸੇਵਾਦਾਰ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਆਪਣਾ ਸ਼ੁੱਧ ਸ਼ੁਭ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਮਨਜੀਤ ਸਿੰਘ।
ਅੱਛਾ ਜੀ, ਬੜੀ ਖੁਸ਼ੀ ਹੋਈ ਆ ਮਿਲ ਕੇ।
ਵਾਹਿਗੁਰੂ ਜੀ।
ਬਾਕੀ ਮੈਂ ਪੜ੍ਹਿਆ ਸੀ ਵੀ ਇੱਥੇ ਜਿਹੜੇ ਆ ਗਠੀਆ ਬੈ ਤੇ ਹੋਰ ਸਰੀਰਕ ਰੋਗ, ਜਿਵੇਂ ਗੁਰੂ ਸਾਹਿਬ ਨੇ ਬਾਬਾ ਮੱਲ ਜੀ ਦੇ ਰੋਗ ਠੀਕ ਕੀਤੇ ਸਨ, ਉਹ ਦੱਸੋ ਵੀ ਇੱਥੇ ਕਦੋਂ ਕਦੋਂ ਮੇਲੇ ਲੱਗਦੇ ਆ, ਕਦੋਂ ਕਦੋਂ ਇੱਥੇ ਚੌਕੀਆਂ ਭਰਨੀਆਂ, ਉਹ ਜਰਾ ਸੰਗਤ ਨੂੰ ਦੱਸੋ, ਤੁਹਾਨੂੰ ਸੰਗਤ ਦੇਖ ਰਹੀ ਆ।
ਅਹ ਬੇਨਤੀ ਤਾਂ ਵੀ ਜਦੋਂ ਗੁਰੂ ਅਰਜਨ ਸਾਹਿਬ ਜੀ ਆਪਣੀ ਸ਼ਾਦੀ ਦੇ ਮੌਕੇ ਮੌ ਸਾਹਿਬ ਆਏ ਆ ਨਾ ਜੀ, ਉਦੋਂ ਇੱਥੇ ਹੋ ਕੇ ਗਏ ਸੀ ਇੱਥੋਂ।
ਜੀ,
ਉਹਨਾਂ ਦੇ ਇੱਕ ਚਰਨ ਸੇਵਕ ਸੀਗੇ ਬਾਬਾ ਮੱਲ ਜੀ।
ਮੱਲ ਜੀ ਉਹਨਾਂ ਕੋਲ ਰੁਕੇ ਸੀ?
ਹਾਂਜੀ, ਜੋ ਮੋਚੀ ਕੁੱਲ ਚੋਂ ਹੋਏ ਆ ਜੀ।
ਅੱਛਾ ਜੀ, ਹਾਂ, ਜੁੱਤਾ ਪਹਿਨ ਆਉਂਦੇ ਦੇਖਿਆ।
ਉਹਨਾਂ ਨੇ- ਹਾਂਜੀ, ਉਹਨਾਂ ਨੇ ਬੜੀ ਇੱਕ ਸ਼ਰਧਾ ਦੇ ਨਾਲ ਆਪਣਾ ਇੱਕ ਉਹਨਾਂ ਗੁਰੂ ਅਰਜਨ ਸਾਹਿਬ ਜੀ ਵਾਸਤੇ ਜੋੜਾ ਤਿਆਰ ਕੀਤਾ ਸੀਗਾ ਜੀ।
ਜੀ। ਜੋੜਾ ਤਿਆਰ ਕਰਿਆ। ਜੀ।
ਤੇ ਉਸ ਤੋਂ ਉਪਰੰਤ ਉਹ ਫਿਰ ਜਦੋਂ ਇੱਥੇ ਆਏ ਆ, ਕਿਉਂਕਿ ਬਾਬਾ ਜੀ ਜਾਣੀ ਜਾਣ ਸੀ, ਉਹਨਾਂ ਨੇ ਫਿਰ ਇੱਥੇ ਆਣ ਕੇ ਤਾਂ ਉਹਨਾਂ ਦੇ ਕੋਲੋਂ ਇਹ ਜੋੜਾ ਜੋੜਾ ਤਿਆਰ ਕੀਤਾ ਸੀ, ਉਹ ਮੰਗਿਆ।
ਅੱਛਾ ਜੀ।
ਤੇ ਨਾਲ ਹੋਰ ਵੀ ਗੁਰਮੁਖ ਪਿਆਰੇ ਕਾਫੀ ਸੱਜਣ ਸੀ ਬਰਾਤ ਦੇ ਰੂਪ ਵਿੱਚ।
ਸੱਜਣ ਸੀ, ਬਰਾਤ ਬਰਾਤੀ ਸਾਰੇ ਨਾਲ ਸਨ।
ਹਾਂਜੀ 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 ਹਾਂਜੀ।
ਜੀ।
ਤੇ ਉਸ ਤੋਂ ਉਪਰੰਤ ਫਿਰ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਜੋੜਾ ਵੀ ਤੁਸੀਂ ਥੱਲੇ, ਉਹ ਘੋੜੇ ਤੇ ਸੀ, ਤੁਸੀਂ ਵੀ ਥੱਲੇ ਉਤਰ ਕੇ ਮੇਰਾ ਜੋੜਾ ਪਾਓ ਬਣਾਇਆ ਹੋਇਆ, ਤੇ ਵੀ ਇਸ ਕਰਕੇ ਮੈਂ ਰੋਗਾਂ ਤੋਂ ਮੇਰਾ ਜਿਹੜਾ ਸਰੀਰ ਕਾਫੀ ਗ੍ਰਸਤ ਹੈਗਾ ਆ, ਵੀ ਮੈਂ ਉੱਠ ਕੇ ਜਿਹੜਾ ਜੋੜਾ ਨਹੀਂ ਪਾ ਸਕਦਾ, ਆਪਣੇ ਨਹੀਂ ਤੁਹਾਡੇ ਮੈਂ ਪਹਿਨਾ ਸਕਦਾ।
ਜੀ। ਜੀ। ਹੂੰ ਹੂੰ
ਉਹ ਫਿਰ ਕਹਿਣ ਲੱਗੇ ਬਾਬਾ ਮੱਲ ਜੀ ਵੀ ਤੁਹਾਡੇ ਦਾ ਰੋਗ ਕੀ,
ਤੁਸੀਂ ਲੋਕਾਂ ਨੇ।
ਬਈ ਤੁਸੀਂ ਤੁਹਾਡੇ ਰੋਗ ਕੀ ਵੀ ਜਿਹੜਾ ਇਸ ਸਥਾਨ ਤੇ ਆਣ ਕੇ ਨਾ ਸੱਤ ਚੌਂਕੀਆਂ ਭਰੇਗਾ, ਉਹਨਾਂ ਦੇ ਵੀ ਸਾਰੇ ਰੋਗ ਜਿਹੜੇ ਦੂਰ ਹੋਣਗੇ ਇੱਥੇ।
ਅੱਛਾ ਜੀ। ਦੂਰ ਹੋਣਗੇ, ਠੀਕ ਆ ਜੀ।
ਤੇ ਇਸ ਤਰ੍ਹਾਂ ਉਦੋਂ ਦਾ ਮਤਲਬ ਕਿ ਉਹਨਾਂ ਨੇ ਉਹਨਾਂ ਨੇ ਉਹ ਮਤਲਬ ਜਿਹੜਾ ਇੱਥੇ ਵਰ ਦਿੱਤਾ ਬਾਬਾ ਮੱਲ ਜੀ ਨੂੰ, ਉਹ ਸਾਰੀਆਂ ਸੰਗਤਾਂ ਵਾਸਤੇ ਮਤਲਬ ਕਿ ਇਸ ਵੇਲੇ ਚੱਲ ਰਿਹਾ ਹੈਗਾ।
ਸੋ ਉਹ ਦਿਨ ਜਾਂਦਾ ਹੁਣ ਤੱਕ ਜੀ ਚੱਲ ਰਿਹਾ ਹੈਗਾ। ਮੈਂ ਵੀ ਆਇਆ, ਕਈ ਵਾਰ ਆਇਆ, ਪਿੱਛੇ ਜੇ ਆਇਆ ਉਹਦਾ ਭੀੜ ਬਹੁਤ ਦੇ ਵਿੱਚ ਚਲਿਆ ਗਿਆ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਚੌਕੀ ਦਾ ਮਤਲਬ ਹੈਗਾ ਜੀ ਜਿਸ ਤਰ੍ਹਾਂ ਮਤਲਬ ਕਿ ਵੀ ਇੱਥੇ ਸਦਾ ਅਖੰਡ ਪਾਠ ਸਾਹਿਬ ਚੱਲਦੇ ਆ ਜੀ, ਤੇ ਮਤਲਬ ਐਤਵਾਰ ਆਰੰਭ ਹੋ ਕੇ ਪਾਠ ਤੇ ਮੰਗਲਵਾਰ ਭੋਗ ਪੈ ਜਾਂਦੇ ਆ, ਮੰਗਲਵਾਰ ਹੋ ਕੇ ਤੇ ਵੀਰਵਾਰ ਭੋਗ ਪੈ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਇਹ ਸੰਗਤਾਂ ਵੱਲੋਂ ਹੀ ਆ ਸਾਰੇ।
ਅੱਛਾ ਜੀ। ਚੱਲਦੇ ਰਹਿੰਦੇ ਆ। ਹੁਣ ਵੀ ਖੁੱਲਿਆ ਮੈਂ ਉਧਰ ਅਖੰਡ ਪਾਠ ਸਾਹਿਬ ਦੇਖਿਆ ਸੀ, ਕਿਸੇ ਨੇ ਨਵਾਂ ਘਰ ਲਿਆ, ਉਹਦੇ ਸੰਬੰਧ ਚ ਖੁਲਾਇਆ
ਤੇ ਹਾਂਜੀ ਅੱਜ ਵੀਰਵਾਰ, ਹਾਂਜੀ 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 ਅੱਜ ਵੀਰਵਾਰ ਜਿਹੜੇ ਆ ਪਾਠ ਮਤਲਬ ਆਰੰਭ ਹੋ ਕੇ ਪਰਸੋਂ ਇਹਦਾ ਭੋਗ ਪਏਗਾ ਸ਼ਨੀਵਾਰ ਨੂੰ।
ਸ਼ਨੀਵਾਰ। ਅੱਛਾ ਜੀ।
ਉਸ ਤੋਂ ਉਪਰੰਤ ਤੇ ਫਿਰ ਇਹ ਸਾਰੀ ਦਿਹਾੜੀ ਦੀਵਾਨ ਚੱਲੇਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਸ਼ਾਮ ਰਾਤ ਦਸ ਵਜੇ ਤੱਕ ਸ਼ਨੀਵਾਰ ਰਾਤ ਨੂੰ।
ਤੇ ਐਤ ਸ਼ਨੀਵਾਰ ਨੂੰ ਹੀ। ਅੱਛਾ, ਸ਼ਨੀਵਾਰ ਨੂੰ ਫਿਰ ਅਖੰਡ ਪਾਠ ਸਾਹਿਬ ਨਹੀਂ ਰੱਖਦੇ ਕੋਈ ਵੀ?
ਨਹੀਂ, ਉਦੋਂ ਅਖੰਡ ਪਾਠ ਸਾਹਿਬ।
ਅੱਛਾ, ਫਿਰ ਸ਼ਨੀਵਾਰ ਸੰਗਤ ਇੱਥੇ ਆਉਂਦੀ ਆ ਤੇ ਰਾਤ ਨੂੰ ਚੌਕੀ ਭਰ ਕੇ, ਹਾਜ਼ਰੀ ਭਰ ਕੇ ਰਾਤ ਦੀ, ਤੇ ਸਵੇਰ ਨੂੰ ਚਲੇ ਜਾਂਦੇ।
ਹਾਂਜੀ, ਸੰਗਤ ਆਉਂਦੀ ਆ ਤੇ ਹਾਂਜੀ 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 ਸਵੇਰ ਚੱਲ ਜਾਂਦੀ ਆ।
ਤੇ ਉਹ ਕਹਿੰਦੇ ਵੀ ਥੱਲੇ ਨਹੀਂ ਪੈਣਾ ਹੁੰਦਾ, ਭੁੰਜੇ ਪੈਣਾ ਹੁੰਦਾ।
ਹਾਂਜੀ, ਇੱਥੇ ਦੀ ਮਰਜ਼ਾਦਾ ਇਹ ਆ ਵੀ ਜਿਸ ਦਿਨ ਚੌਂਕੀ ਭਰਨੀ ਆਪਾਂ ਜਦੋਂ ਉੱਠਣਾ ਵਾ ਆਪਣੇ ਸ਼ਨੀਵਾਰ ਸਵੇਰੇ, ਤੇ ਉਸ ਤੋਂ ਉਪਰੰਤ ਫਿਰ ਆਪਾਂ ਚਾਰ ਪਾਈ ਤੇ ਜਾਂ ਕਿਤੇ ਮੰਜੇ ਪੀੜ੍ਹੀ ਤੇ ਨਹੀਂ ਬਹਿਣਾ ਜੋ ਉੱਥੇ ਦੀ ਮਤਲਬ ਉਹ ਇਦਾਂ ਦਾ ਸ਼ਰਫ ਸ਼ਨੀਵਾਰ ਦਾ ਜੀ।
ਹਾਂਜੀ। ਅੱਛਾ ਜੀ। ਨਹੀਂ ਬੈਠਣਾ। ਉਹ ਕਿੰਨੇ ਦਿਨ ਹੁੰਦਾ ਜੀ ਬਾਬਾ ਜੀ? ਉਹ ਸਿਰਫ ਜਿਹੜਾ ਪੀੜਤ ਹੁੰਦਾ ਉਹਨੇ ਨਹੀਂ ਬੈਠਣਾ, ਸਾਰੇ ਪਰਿਵਾਰ ਨੇ ਨਹੀਂ ਬੈਠਣਾ ਹੁੰਦਾ?
ਨਹੀਂ, ਜਿਹੜਾ ਮਤਲਬ ਪੀੜਤ ਹੁੰਦਾ ਜੀ।
ਪੀੜਤ ਹੁੰਦਾ ਜੀ।
ਹਾਂਜੀ, ਜਿਹੜਾ ਪੀੜਤ ਹੁੰਦਾ ਜੀ ਉਹਨੇ ਜੀ। ਤੇ ਬਾਕੀ ਚੌਂਕੀਆਂ ਕੋਈ ਵੀ ਭਰ ਸਕਦਾ। ਵੈਸੇ ਤਾਂ ਜਦੋਂ ਤੁਸੀਂ ਮਰਜ਼ੀ ਆਓ, ਹਾਜ਼ਰੀ ਦਰ ਪ੍ਰਵਾਨ ਆ, ਲੇਕਿਨ ਚੌਂਕੀ ਦਾ ਜਿਹੜਾ ਨਿਯਮ ਇਹ ਆ ਜੀ।
ਹਾਜ਼ਰੀ ਹਾਜ਼ਰੀ, ਹਾਂਜੀ। ਸਪੈਸ਼ਲ ਆਏ ਸ਼ਨੀਵਾਰ ਹੁੰਦੀ ਹੈ ਜੀ?
ਹਾਂਜੀ, ਹਰ ਸ਼ਨੀਵਾਰ ਜੀ। ਇਹ ਸੱਤ ਚੌਂਕੀਆਂ ਭਰਦੀਆਂ ਹੁੰਦੀਆਂ ਜੀ।
ਅੱਛਾ ਜੀ।
ਜਿਹੜੇ ਤਾਂ ਕੋਈ ਲਾਗਿਓਂ ਆ ਉਹ ਤਾਂ ਸੱਤੇ ਇੱਥੇ ਆ ਜਾਂਦੇ ਆ, ਜਿਹੜੇ ਕੋਈ ਦੂਰ ਦਰਾਡੇ ਦੇ ਆ ਉਹ ਫਿਰ ਪੰਜ ਚੌਂਕੀਆਂ ਇਸੇ ਨਿਯਮ ਮੁਤਾਬਕ ਘਰ ਭਰ ਲੈਂਦੇ ਆ, ਤੇ ਦੋ ਪਹਿਲੀ ਤੇ ਲਾਸਟ ਜਿਹੜੀ ਇੱਥੇ ਆ ਜਾਂਦੇ ਆ ਜੀ।
ਅੱਛਾ ਜੀ। ਉਹ ਫਿਰ ਬਾਕੀ ਦੇ ਚੌਕੀਆਂ? ਅੱਛਾ ਜੀ, ਘਰ ਭਰਦੇ ਦੋ ਰੇ, ਪਹਿਲੀ ਤੇ ਲਾਸਟ। ਠੀਕ ਆ ਜੀ, ਬਹੁਤ ਵਧੀਆ ਜਾਣਕਾਰੀ ਹੈ ਤੁਹਾਡੀ।
ਤੇ ਬਾਕੀ ਹਾਂਜੀ, ਸਭ ਤੋਂ ਵੱਡੀ ਗੱਲ ਜਿਹੜੀ ਸ਼ਰਧਾ ਦੀ ਹੈਗੀ ਆ ਮਹਾਰਾਜ, ਕਿਉਂਕਿ ਜੋ ਅਸੀਂ ਮਰਜ਼ੀ ਕਰੀਏ ਜੇ ਸਾਡੇ ਮਨ 'ਚ ਸ਼ਰਧਾ ਨਹੀਂ ਨਾ ਜੀ ਤੇ ਕੁਝ ਵੀ ਨਹੀਂ।
ਹਾਂ, ਬਿਲਕੁਲ ਬਿਲਕੁਲ। ਨਹੀਂ ਹੈ, ਕੁਛ ਵੀ ਨਹੀਂ ਹੈਗਾ।
ਇਸ ਕਰਕੇ ਮਹਾਰਾਜ ਕਿਰਪਾ ਉਦੋਂ ਦਾ ਵਾਰਿਆ ਸੱਚੇ ਪਾਤਸ਼ਾਹ ਦਾ ਸਾਡੇ ਲੇਕਿਨ ਦੇਖਣ ਪ੍ਰਤੱਖ ਹੈਗਾ ਅੱਜ ਵੀ, ਲੇਕਿਨ ਇੱਕ ਅੱਜ ਵੀ ਅੱਜ ਵੀ ਜਿਹੜੀ ਕਲਾ ਵਰਤ ਰਹੀ ਆ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ।
ਜੀ ਜੀ, ਸਹੀ ਗੱਲ ਹੈ ਜੀ, ਮੈਂ ਆਪ ਦੇਖਿਆ ਜੀ। ਜੀ ਜੀ, ਕਲਾ ਵਰਤ ਰਹੀ ਹੈ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬੜੇ ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਸੋਹਣੀ ਜਾਣਕਾਰੀ ਤੁਸੀਂ ਸੰਗਤ ਵਾਸਤੇ ਦਿੱਤੀ। ਬਾਕੀ ਮੈਂ ਵੀ ਸੰਗਤ ਨੂੰ ਕਹੂੰਗਾ ਵੀ ਤੁਸੀਂ ਇਸ ਗੁਰੂ ਘਰ ਆਓ, ਕੋਈ ਵੀ ਦੁੱਖ ਦਰਦ ਆ ਤੁਹਾਡਾ ਇੱਥੇ ਸ਼ਰਤੀ ਆ ਸੌ ਪਰਸੈਂਟ ਕੀ ਦੋ ਸੌ ਪਰਸੈਂਟ ਉਹ ਠੀਕ ਹੋ ਜਾਵੇਗਾ।
ਹਾਂਜੀ। ਹਾਂਜੀ, ਬਿਲਕੁਲ ਜੀ। ਹਾਂ, ਨਹੀਂ ਪਰਸੈਂਟ ਕਿਤੇ ਇਹ।
ਨਿਯਮਾਂ ਦੇ ਮੁਤਾਬਕ ਤੁਸੀਂ ਇੱਥੇ ਜਿਹੜੀਆਂ ਚੌਕੀਆਂ ਉਹ ਭਰਨੀਆਂ ਨੇ।
ਹਾਂਜੀ ਹਾਂਜੀ ਹਾਂਜੀ। ਬਾਕੀ ਇੱਥੇ ਚਰਨ ਧੂੜ ਆ ਜੀ, ਇੱਥੇ ਇੱਕ।
ਅੱਛਾ ਜੀ, ਉਹ ਅਹ, ਜਿਹੜਾ ਆਪਣਾ ਵੱਡਾ ਪੁਰਾਣਾ ਦਰਖਤ ਹੈ ਜੀ, ਇਹ ਕਾਹਦਾ ਦਰਖਤ ਹੈ ਜੀ?
ਹਾਂਜੀ ਹਾਂਜੀ ਹਾਂਜੀ। ਲੋਕੀ ਇਹ ਪਿੱਪਲ ਦਾ ਜੀ।
ਇਹ ਪਿੱਪਲ ਦੇ ਦਰਖਤ ਜਿਹੜੀ ਚਰਨ ਧੂੜ ਆ, ਇਹ ਲੈ ਕੇ ਜਾਣੀ ਹੁੰਦੀ ਹੈ ਨਾਲ ਜੀ, ਇਹ ਦਰਦਾਂ ਵਾਲੀ ਥਾਂ ਤੇ ਮਲਣੀ ਹੈ।
ਹਾਂਜੀ, ਇਹ ਬਹੁਤ ਇਹ ਲੈ ਕੇ ਜਾਣੀ ਜੀ। ਇੱਥੇ ਵੀ ਮੰਨ ਲਓ, ਘਰ ਵੀ ਮੰਨ ਲਓ, ਔਰ ਕੋਈ ਵੀ ਪੁਰਾਣੀ ਘਰ ਵੀ ਕਿਸੇ ਨੂੰ ਕੋਈ ਮੁਸ਼ਕਲ ਹੈ, ਉੱਥੇ ਵੀ ਮਲ ਸਕਦਾ।
ਹਾਂ, ਉੱਥੇ ਵੀ ਮਲ ਸਕਦੇ ਆ। ਕੋਈ ਰਹਿਤ ਮਰਿਆਦਾ ਵੀ ਹੈ ਜੀ ਇਹਦੀ?
ਕਿਸ ਤਰ੍ਹਾਂ?
ਕੋਈ ਘਰੇ ਬੰਧਨ ਕੋਈ ਕਿਸੇ ਤਰ੍ਹਾਂ ਦਾ?
ਹਾਂਜੀ, ਜਿਸ ਦਿਨ ਆਪਾਂ ਚੌਂਕੀ ਭਰਨੀ ਉਦਣ ਦੇ ਮਤਲਬ ਜਿਸ ਤਰ੍ਹਾਂ ਕੋਈ ਮੀਟ, ਆਂਡਾ, ਸ਼ਰਾਬ ਵਗੈਰਾ ਨਹੀਂ ਘਰ ਦੇ ਵਿੱਚ ਵਰਤਣਾ, ਹਾਂਜੀ, ਕਿਉਂਕਿ ਸਵੱਛ ਘਰ ਹੋਵੇ, ਮਤਲਬ ਇਸ ਤਰ੍ਹਾਂ।
ਅੱਛਾ, ਚਲੋ ਬਹੁਤ ਵਧੀਆ ਤੁਸੀਂ ਸੰਗਤਾਂ ਨੂੰ ਦੱਸ ਰਹੇ ਹੋ।
ਹਾਂਜੀ
ਠੀਕ ਹੈ ਜੀ, ਜਿੰਨਾ ਵਧੀਆ ਹੋ ਸਕੇ ਉਹਨਾਂ ਇਹਦਾ ਉਪਾਅ ਰੱਖੋ।
ਹਾਂਜੀ, ਬੱਚ ਆਪਾਂ ਜਿੰਨਾ ਗੁਰੂ ਸਾਹਿਬ ਦੀ ਭੈ ਭਾਵਨਾ ਚ ਰਹਿ ਕੇ ਮਤਲਬ ਕਿ ਸਾਰਾ ਕਰਾਂਗੇ, ਮਰਜ਼ਾਦਾ ਦਾ ਪਾਲਣ, ਓਨਾ ਅੱਛਾ ਰਹੇਗਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਉਦੋਂ ਜ਼ਿਆਦਾ ਹੀ ਕਰਨਾ ਚਾਹੀਦਾ ਜੀ।
ਕਿਉਂ? ਹਾਂਜੀ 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 ਹਾਂਜੀ, ਇਸ ਤਰ੍ਹਾਂ।
ਸੋ ਮੇਰੀ ਸੰਗਤ ਨੂੰ ਬੇਨਤੀ ਹੈ ਜ਼ਰੂਰ ਇਸ ਸ਼ਨੀਵਾਰ ਜੇ ਕੋਈ ਤਕਲੀਫ ਆ, ਪੀੜਤ ਆ ਦਰਦਾਂ ਨਾਲ, ਕਿਸੇ ਹੋਰ ਬਿਮਾਰੀ ਨਾਲ, ਉਹ ਇੱਥੇ ਆਓ ਤੇ ਦੋ ਸੌ ਪਰਸੈਂਟ ਕੀ ਜ਼ਿਆਦਾ ਤੋਂ ਜ਼ਿਆਦਾ ਛੇਤੀ ਠੀਕ ਹੋ ਜਾਏ।
ਹਾਂਜੀ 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 ਹਾਂਜੀ। ਪਰਸੈਂਟ ਦਾ ਤੇ ਕੋਈ ਹਿਸਾਬ ਹੀ ਨਹੀਂ ਜੀ, ਇੱਥੇ ਤਾਂ ਮਤ- ਖੁੱਲੇ ਗੱਫੇ ਆ।
ਹਾਂ ਜੀ, ਪ੍ਰਤੱਖ ਆ ਜੀ, ਇਹ ਤਾਂ ਖੁੱਲੇ ਗੱਫੇ ਤੇ ਸੋ ਇੱਥੇ ਅਖੰਡ ਪਾਠ ਸਾਹਿਬ ਖੁੱਲਦੇ ਰਹਿੰਦਾ।
ਪਰਤੱਖ ਹੈ ਜੀ ਹਾਂ।
ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਜੀ, ਅਖੰਡ ਪਾਠ ਸਾਹਿਬ ਖੁੱਲਦੇ ਆ, ਫੇਰ ਦੁਬਾਰਾ ਸ਼ੁਰੂ ਹੋ ਜਾਂਦੇ ਨੇ, ਇਸੇ ਤਰ੍ਹਾਂ ਲਗਾਤਾਰ ਪਵੇ ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ
ਲੇਕਿਨ ਸ਼ਨੀਵਾਰ ਨੂੰ ਸਵੇਰੇ ਭੋਗ ਪੈ ਕੇ ਨਾਲ ਦੀ ਨਾਲ ਜਿਹੜੇ ਆ ਉਹ ਅਹ, ਦੀਵਾਨ ਸ਼ੁਰੂ ਹੋ ਜਾਂਦੇ ਆ, ਅਗਲੇ ਦਿਨ ਸਵੇਰ ਤੱਕ ਉਹ ਰਹਿੰਦੇ ਆ
ਹਾਂਜੀ ਹਾਂਜੀ। ਅਗਲੇ ਦਿਨ ਫਿਰ ਐਤਵਾਰ ਸਵੇਰੇ ਫਿਰ ਅਹ, ਪਰ ਮਹਾਰਾਜ ਪ੍ਰਕਾਸ਼ ਤੋਂ ਬਾਅਦ ਨਿਤਨੇਮ, ਉਸ ਤੋਂ ਉਪਰੰਤ ਆਸਾ ਦੀ ਵਾਰ ਦਾ ਕੀਰਤਨ।
ਭੋਗ ਪੈ ਪਹਿਲਾਂ। ਅੱਛਾ ਜੀ, ਉਸ ਤੋਂ ਬਾਅਦ ਸੰਗਤ ਚਲੀ ਜਾਂਦੀ ਹੈ, ਅਰਦਾਸ ਬੇਨਤੀ ਤੋਂ ਬਾਅਦ ਜਿਹੜੀ ਸੰਗਤ ਚਲੀ ਜਾਂਦੀ।
ਹਾਂਜੀ, ਫਿਰ ਅਰਦਾਸ ਬੇਨਤੀ ਤੋਂ ਬਾਅਦ ਫਿਰ ਹੁਕਮਨਾਮਾ ਲੈ ਸੁਣ ਕੇ ਫਿਰ ਸੰਗਤ ਮਤਲਬ ਜਿਹੜੀ ਛੁੱਟੀ।
ਬਹੁਤ ਸੋਹਣੀ ਅਹ, ਸਰਦਾਰ ਸਾਹਿਬ, ਸਿੰਘ ਸਾਹਿਬ, ਤੁਸੀਂ ਜਾਣਕਾਰੀ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਦਰਸ਼ਨ ਕਰਕੇ ਬਾਹਰ ਨੂੰ ਚੱਲਦੇ ਹਾਂ ਤੇ ਆਪਾਂ ਸਿੰਘ ਸਾਹਿਬ ਨਾਲ ਵੀ ਬਾਬਾ ਜੀ ਨਾਲ ਗੱਲ ਕਰ ਲਈ, ਤੁਹਾਨੂੰ ਸਾਰਾ ਇਹਨਾਂ ਨੇ ਇਤਿਹਾਸ ਦੱਸਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਆਉਣਾ ਹੈਗਾ ਤੇ ਕੀ ਕੀ ਤੁਹਾਨੂੰ ਕਰਨਾ ਪਏਗਾ, ਕੋਈ ਪਰਹੇਜ਼ ਜੋ ਵੀ ਸਾਰਾ ਕੁਝ ਇਹਨਾਂ ਨੇ ਦੱਸਿਆ।
ਲਾਈਵ ਲਾਈਵ ਹੁੰਦਾ ਜੀ।
ਆਂਡਾ, ਮੀਟ, ਸ਼ਰਾਬ ਨਹੀਂ ਵਰਤਣਾ। ਸੱਤ ਵਾਰ ਦੀ ਗੱਲ ਆ, ਜਿਹੜੇ ਦੂਰੋਂ ਆਉਂਦੇ ਆ ਉਹ ਹਾਂ, ਉਹ ਮੈਂ ਪੜ੍ਹਾਤੇ ਆ ਜੀ।
ਇਤਿਹਾਸ ਤੇ ਲਿਖਿਆ ਜੀ ਸਾਰਾ ਹੀ। ਬਸ ਠੀਕ ਹੈ।
ਤੇ ਜੋ ਵੀ ਕੋਈ ਬਾਹਰੋਂ ਦੂਰੋਂ ਆਉਂਦਾ, ਦੋ ਚੌਕੀਆਂ ਕਹਿੰਦੇ ਇੱਥੇ ਭਰ ਲਵੇ, ਪਹਿਲੀ ਤੇ ਲਾਸਟ ਪੰਜ ਬੰਦਾ ਘਰੇ ਬਹਿ ਕੇ ਭੁੰਜੇ ਬਹਿ ਕੇ ਭਰਨੀਆਂ ਹੈਗੀਆਂ। ਸੋ ਚੱਲਦੇ ਆਪਾਂ ਬਾਹਰ ਤੇ ਲੰਗਰ ਹਾਲ ਉਧਰ ਆ ਜੀ, ਦਰਸ਼ਨ ਕਰਾ ਕੇ ਆਉਣਾ ਜੀ ਮੈਂ।
ਹਾਂਜੀ, ਸਾਹਮਣੇ ਸਾਹਮਣੇ ਲੰਗਰ।
ਹਾਂਜੀ, ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਧੰਨਵਾਦ ਆ ਜੀ। ਚੱਲਦੇ ਆ ਬਾਹਰ ਨੂੰ। ਇਹ ਜਿਹੜੀ ਆ ਚਰਨ ਧੂੜ ਆ, ਇਹ ਲੈ ਕੇ ਜਾਣੀ ਹੁੰਦੀ ਆ ਸੰਗਤ ਨੇ। ਜੋ ਵੀ ਕੋਈ ਦਰਦ ਤੋਂ, ਜ਼ਿਆਦਾ ਦਰਦ ਤੋਂ ਪੀੜਤ ਆ, ਉਹ ਉਹ ਉੱਥੇ ਇਹ ਲਾਭਦਾਇਕ ਆ। ਗੁਰੂ ਸਾਹਿਬ ਦਾ ਇਹ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ। ਤੇ ਚੱਲਦੇ ਆ ਬਾਹਰ। ਇਹ ਸਾਹਮਣੇ ਜੋੜਾ ਘਰ ਬਣਿਆ ਹੋਇਆ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੱਥੋਂ ਰੁਮਾਲ ਚੁੰਨੀਆਂ ਬਾਜ਼ਾਰ ਲੱਗੇ ਹੋਏ ਆ ਤੇ ਇਧਰੋਂ ਵੀ ਸਾਰੇ ਪਾਸਿਓਂ ਜਿਹੜੀ ਸੜਕਾਂ ਹੁੰਦੀਆਂ, ਨਾਲ ਇਹਦੇ ਅੰਦਰ ਇੰਡੀਅਨ ਬੈਂਕ ਦਾ ਏਟੀਐਮ ਵੀ ਹੈਗਾ ਤੇ ਨਾਲ ਬੈਂਕ ਹੈਗਾ, ਮਾਲੜੀ ਬ੍ਰਾਂਚ ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੇ ਇਹ ਹੈ ਇੱਥੇ ਦੁਕਾਨਾਂ, ਇੱਥੋਂ ਹਰੇਕ ਤਰ੍ਹਾਂ ਦੀ ਤੁਸੀਂ ਚਾਦਰਾਂ, ਰੁਮਾਲਾ ਸਾਹਿਬ ਉਹ ਤੁਸੀਂ ਇੱਥੋਂ ਲੈ ਸਕਦੇ ਹੋ, ਚੁੰਨੀਆਂ। ਠੀਕ ਹੈ ਜੀ। ਤੁਹਾਡੇ ਕੋਲ ਜਿਹੜਾ ਅੰਦਰ ਚੀਜ਼ਾਂ ਚੜ੍ਹਦੀਆਂ ਸਾਰਾ ਕੁਝ ਅੰਦਰ ਰੱਖਿਆ ਹੋਇਆ।
ਅੱਛਾ, ਕਿਵੇਂ ਜਿਵੇਂ ਰੁਮਾਲਾ ਸਾਹਿਬ ਹੋ ਗਏ, ਹੋਰ ਹੋ ਗਏ, ਸਾਰਾ ਕੁਝ ਹੀ ਆ।
ਜੀ, ਦਾਲ ਦਾ ਪ੍ਰਸ਼ਾਦ ਹੁੰਦਾ, ਲੂਣ ਦਾਲ ਤੇ।
ਲੂਣ ਦਾਲ ਦਾ ਜਿਹੜਾ ਅੰਦਰ ਚੜਦਾ ਹੈਗਾ। ਠੀਕ ਆ, ਧੰਨਵਾਦ ਆ ਜੀ। ਬਹੁਤ ਸੋਹਣਾ ਇੱਥੇ ਬਾਜ਼ਾਰ ਜਿਹੜੇ ਬਣੇ ਹੋਏ ਆ, ਅੱਠ ਦਸ ਦੁਕਾਨਾਂ ਜਿਹੜੀਆਂ ਨੇ। ਤੇ ਇਹ ਦੇਖੋ ਸਾਰੇ ਕਕਾਰ ਇੱਥੇ ਜਿਹੜੇ ਸਿੱਖੀ ਦੇ ਉਹ ਮਿਲਦੇ ਹੈਗੇ ਆ। ਆ ਸਾਰੀਆਂ ਦੁਕਾਨਾਂ ਦੇ ਕਕਾਰ ਵੀ ਮਿਲਦੇ ਆ, ਭਾਂਡੇ ਵੀ ਮਿਲਦੇ ਤੇ ਜਿਹੜਾ ਪ੍ਰਸ਼ਾਦ ਅੰਦਰ ਚੜਦਾ ਉਹ ਵੀ ਮਿਲਦਾ ਹੈਗਾ। ਤੇ ਇਹਦੇ ਨਾਲ ਆਪਾਂ ਚੱਲਦੇ ਆ ਅੱਗੇ, ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਵਾਂਗੇ। ਇਹ ਹੈ ਗੁਰੂ ਕੇ ਲੰਗਰ। ਚੱਲਦੇ ਆ, ਬਹੁਤ ਵੱਡੇ ਵਿਸ਼ਾਲ ਲੰਗਰ ਜਿਹੜੇ ਬਣੇ ਹੋਏ ਆ, ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਲੰਗਰ ਹਾਲ ਦੇ ਅੰਦਰ ਬਰਤਨ ਬਾਹਰ ਲੈ ਕੇ ਜਾਣਾ ਸਖਤ ਮਨਾ ਹੈਗਾ, ਕੈਪਰੀ ਪਾ ਕੇ ਆਉਣਾ ਸਖਤ ਮਨਾ। ਠੀਕ ਆ ਜੀ, ਬਹੁਤ ਸੋਹਣਾ ਲਿਖਿਆ, ਜੇਬ ਕਤਰਿਆਂ ਸਾਵਧਾਨ। ਇਹ ਇੱਥੇ ਦਾ ਦਫ਼ਤਰ ਆ ਲੰਗਰ ਹਾਲ ਦਾ। ਤੇ ਚੱਲਦੇ ਆਪਾਂ ਅੰਦਰ ਦੇਖਾਂਗੇ, ਫਰਿੱਜ ਵਗੈਰਾ ਅੰਦਰ ਪਏ ਨੇ, ਪੱਖੇ ਚੱਲਦੇ ਆ, ਕਾਫੀ ਠੰਡਾ ਹੈਗਾ। ਸੰਗਤ ਇੱਕ ਜਿਹੜੀ ਆ ਪ੍ਰਸ਼ਾਦਾ ਵਗੈਰਾ ਛਕ ਰਹੀ ਹੈ, ਚਾਹ ਛਕ ਰਹੀ ਹੈ। ਬਹੁਤ ਵਧੀਆ ਧੋਣ ਦੇ ਜਿਹੜੇ ਆ ਬੰਦੋਬਸਤ ਸਾਹਮਣੇ ਤੁਸੀਂ ਦੇਖ ਰਹੇ ਹੋ। ਇਹ ਹੈ ਇਹਦੇ ਅੰਦਰ ਜਿਹੜਾ ਲੰਗਰ ਉਹ ਪੱਕਦਾ ਹੈਗਾ, ਤੁਹਾਨੂੰ ਦਿਖਾ ਦਿੰਦੇ ਆ। ਤੇ ਬਹੁਤ ਸੋਹਣੇ ਸਾਫ ਸੁਥਰੇ ਤਰੀਕੇ ਨਾਲ ਜਿਹੜਾ ਇੱਥੇ ਬਣਾਇਆ ਜਾਂਦਾ। ਅੱਛਾ, ਕੀ ਨਾਮ ਵੀਰ ਦਾ ਆਪਣਾ? ਤੁਸੀਂ ਇੱਥੇ ਸੇਵਾਦਾਰ ਹੋ ਜੀ? ਹੈ ਬਾਬਾ ਜੀ ਸੇਵਾਦਾਰ? ਅੱਛਾ, ਚਲੋ ਠੀਕ ਆ ਜੀ, ਧੰਨਵਾਦ ਆ ਤੁਹਾਡਾ।
ਹਾਂਜੀ ਬਾਬਾ,
ਅੱਛਾ ਅੱਛਾ, ਨਹੀਂ ਅਸੀਂ ਤਾਂ ਸਾਫ ਸਫਾਈਆ ਹੀ ਦਿਖਾਉਣਾ ਹੁੰਦਾ, ਅਸੀਂ ਕੋਈ ਇਹ ਜਿਹਾ ਨਹੀਂ ਦਿਖਾਉਣਾ। ਅਸੀਂ ਤਾਂ ਸੰਗਤਾਂ ਨੂੰ ਦਿਖਾਉਣਾ ਹੁੰਦਾ ਵੀ ਇੱਥੇ ਆਹ ਕ- ਕੁਛ ਹੈਗਾ, ਇੱਥੇ ਆਰਾਮ ਆਉਂਦਾ ਹੈਗਾ, ਗੁਰੂ ਸਾਹਿਬ ਆਏ ਸੀਗੇ, ਠੀਕ ਆ। ਸਾਡੀ ਕੋਈ ਮਨਸ਼ਾ ਦੂਜੀ ਨਹੀਂ ਹੁੰਦੀ, ਠੀਕ ਆ। ਉਹ ਪਹਿਲਾਂ ਤਾਂ ਉਹ ਦੇਖਣ ਲੱਗੇ ਵੀ ਸ਼ਾਇਦ ਕੋਈ ਆਮ ਹੋਣਾ। ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਕਰਕੇ ਮੇਰਾ ਚੈਨਲ ਆ। ਤੇ ਆਹ ਦੇਖੋ, ਬੜੇ ਸਾਫ ਸੁਥਰੇ ਢੰਗ ਨਾਲ ਜਿਹੜੀ ਇਹ ਕਿਚਨ ਆ ਬਾਬਾ ਜੀ ਦੇ ਇੱਥੇ ਗੁਰਦੁਆਰਾ ਸਾਹਿਬ ਦੇ, ਦਾਲਾਂ ਸਬਜ਼ੀਆਂ ਜਿਹੜੀਆਂ ਉਹ ਬਣਦੀਆਂ ਨੇ ਤੇ ਬੀਬੀ ਜੀ ਹੁਣੇ ਪ੍ਰਸ਼ਾਦੇ ਜਿਹੜੇ ਆ ਉਹ ਛਕ ਬਣਾ ਰਹੇ ਨੇ। ਬਹੁਤ ਸੋਹਣਾ ਅੰਦਰ ਜਿਹੜਾ ਅਰੇਂਜਮੈਂਟ ਆ, ਸਫਾਈ ਦਾ ਬੜਾ ਧਿਆਨ ਉਹ ਰੱਖਿਆ ਗਿਆ ਹੈਗਾ। ਆਟਾ ਸ਼ਰਧਾ ਲੋਕਾਂ ਦੀ ਦੇਖ ਸਕਦੇ ਹੋ ਤੁਸੀਂ, ਇਦਾਂ ਕਰਕੇ ਇੱਥੇ ਲੰਗਰ ਦੇ ਵਿੱਚ ਵਰਤਦਾ ਰਹਿੰਦਾ। ਸਫਾਈ ਦਾ ਜਿਹੜਾ ਇੱਥੇ ਪੂਰਾ ਉਹ ਖਿਆਲ ਰੱਖਿਆ ਹੋਇਆ। ਤੇ ਇੱਧਰ ਤੁਹਾਨੂੰ ਦਿਖਾ ਦਈਏ, ਇੱਧਰ ਵੀ ਜੂਠੇ ਬਰਤਨ ਇੱਥੇ ਧੋਵੋ, ਬਰਤਨਾਂ ਨੂੰ ਸਰਫ ਇੱਥੇ ਧੋਵੋ। ਕਾਫੀ ਸਿਸਟਮੈਟਿਕਲੀ ਜਿਹੜੇ ਬਰਤਨ ਨੂੰ ਧੋਏ ਜਾਂਦੇ ਆ। ਇੱਥੇ ਜੂਠੇ ਬਰਤਨ ਧੋਣਾ ਮਨਾ ਹੈ। ਇਦਾਂ ਕਰਕੇ ਆਹ ਦੇਖੋ, ਇਹਨਾਂ ਦੇ ਵਿੱਚ ਥਾਲੀਆਂ ਰੱਖੀਆਂ, ਪਤੀਲੇ ਰੱਖੇ ਹੋਏ ਆ ਤੇ ਨਾਲ ਹੀ ਇਹਦੇ ਵਿੱਚ ਥਾਲੀਆਂ, ਇੱਕ ਪਾਸੇ ਕੌਲੀਆਂ, ਇੱਕ ਪਾਸੇ ਆ ਚਮਚੇ ਤੁਸੀਂ ਦੇਖ ਸਕਦੇ ਹੋ, ਬੜੇ ਅੱਛੇ ਤਰੀਕੇ ਨਾਲ ਉਹ ਜਿਹੜੇ ਰੱਖੇ ਹੋਏ ਆ। ਤੇ ਬਹੁਤ ਵਿਸ਼ਾਲ ਲੰਗਰ ਹਾਲ ਆ। ਤੇ ਅੰਦਰਲੇ ਪਾਸੇ ਵੀ ਜੇ ਗੱਲ ਕਰਾਂ ਤਾਂ ਅੰਦਰਲੇ ਪਾਸੇ ਵੀ ਜਿਹੜੇ ਆ ਲੰਗਰ ਹਾਲ ਹੈਗੇ। ਇਹ ਉਹ ਜਦੋਂ ਹਫ਼ਤਾਵਾਰੀ ਜਦੋਂ ਪ੍ਰੋਗਰਾਮ ਹੁੰਦੇ ਆ, ਚੌਂਕੀਆਂ ਲੱਗਦੀਆਂ, ਉਹ ਇਹਦੇ ਅੰਦਰ ਸੰਗਤ ਕਾਫੀ ਹੋ ਜਾਂਦੀ ਹੈ। ਇਸ ਕਰਕੇ ਇਹਦੇ ਅੰਦਰ ਜਿਹੜਾ ਇਹ ਲੰਗਰ ਹਾਲ ਵੀ ਉਦੋਂ ਵਰਤ ਖੋਲਿਆ ਜਾਂਦਾ ਹੈਗਾ। ਚੱਲਦੇ ਹਾਂ ਆਪਾਂ ਬਾਹਰ ਨੂੰ। ਇਹ ਸੀ ਇੱਥੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਤੇ ਇਧਰੋਂ ਬਾਥਰੂਮ ਵੀ ਉਧਰ ਹੈਗੇ ਪਰਲੇ ਪਾਸੇ ਆ ਲਿਖਿਆ ਬਾਥਰੂਮ ਇੱਧਰ ਹਨ ਤੇ ਇਹ ਬਾਹਰ ਉਧਰ ਪਾਰਕਿੰਗ ਵੀ ਹੈਗੀ ਆ ਤੇ ਰਹਿਣ ਵਾਸਤੇ ਵੀ ਉੱਪਰ ਜਗ੍ਹਾ ਹੈ। ਚੰਗਾ ਵੀਰ, ਧੰਨਵਾਦ ਤੁਹਾਡਾ। ਮੈਂ ਉਹ ਤਾਂ ਚਾਹ ਛਕ ਲਈ ਆ ਬਾਬਾ ਜੀ ਕੋਲੇ। ਤੇ ਇਸ ਤਰ੍ਹਾਂ ਕਰਕੇ ਉੱਪਰ ਵੀ ਰਹਿਣ ਦੇ ਪ੍ਰਬੰਧ ਹੈਗੇ ਨੇ, ਦੇਖ ਸਕਦੇ ਹੋ ਤੁਸੀਂ। ਇਹ ਪੌੜੀਆਂ ਉੱਪਰ ਜਿਹੜੀਆਂ ਜਾਂਦੀਆਂ ਨੇ।
ਤੇ ਉੱਪਰ ਵੀ ਸੰਗਤ ਕਾਫੀ, ਵੱਡੇ ਆ ਵਿਸ਼ਾਲ ਹਾਲ ਬਣੇ ਹੋਏ ਆ। ਇਹ ਪੌੜੀਆਂ ਥਾਣੀ ਚੜ੍ਹ ਕੇ ਸ਼ਨੀਵਾਰ ਦੀ ਰਾਤ, ਆਏ ਸ਼ਨੀਵਾਰ ਜਿਹੜਾ ਇੱਥੇ ਚੌਂਕੀਆਂ ਭਰਦੀਆਂ ਨੇ, ਰਸ਼ ਹੁੰਦਾ, ਲੋਕਾਂ ਨੂੰ ਆਰਾਮ ਆਉਂਦਾ। ਤੇ ਸੋ ਇੱਥੇ ਸਰ ਸ਼ਨੀਵਾਰ ਵਾਲੇ ਦਿਨ ਕਿਤੇ ਮੈਂ ਆਇਆ ਤਾਂ ਤੁਹਾਨੂੰ ਜ਼ਰੂਰ ਇੱਥੇ ਦੀ ਵੀਡੀਓ ਜਿਹੜੀ ਉਹ ਸ਼ੇਅਰ ਕਰਾਂਗਾ। ਤੇ ਇਹ ਆਪਾਂ ਹੁਣ ਨਿਕਲ ਚੱਲੇ ਫਾਈਨਲੀ, ਆਪਣਾ ਜਿਹੜਾ ਬਲੌਗ ਹੁਣ ਅਸੀਂ ਆਪਾਂ ਸਮਾਪਤ ਕਰਾਂਗੇ ਜੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪਾਂ ਆ ਗਏ, ਦੁਬਾਰਾ ਤੋਂ ਫਿਰ ਆਪਾਂ ਨਮਸਕਾਰ ਕਰਾਂਗੇ। ਚੱਲਦੇ ਹਾਂ, ਇਸ ਨਾਲ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਜਿਹੜੇ ਬਿਮਾਰ ਰੋਗੀ ਲੋਕ ਆ ਉਹਨਾਂ ਤੱਕ ਪਹੁੰਚ ਸਕੇ, ਉਹਨਾਂ ਦਾ ਇੱਥੇ ਦੁੱਖ ਦਰਦ ਦੂਰ ਹੋ ਸਕੇ। ਤੇ ਜਿਹੜੇ ਵੀ ਕੋਈ ਬਿਮਾਰ ਨੇ ਜਾਂ ਖਾਸ ਕਰਕੇ ਦਰਦ ਗਠੀਆ ਬੈ ਵਾਲੇ, ਉਹ ਇੱਥੇ ਸਪੈਸ਼ਲੀ ਦੋ ਸੌ ਪਰਸੈਂਟ ਜਿਹੜੇ ਉਹ ਠੀਕ ਹੁੰਦੇ ਨੇ। ਤੇ ਇਸ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ ਹਾਂ। ਅਗਰ ਕਿਸੇ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਿਆ ਕਰੋ, ਕਮੈਂਟਸ ਕਰਨਾ ਵੀ ਮੈਂ ਕਿੱਥੋਂ ਕਿੱਥੋਂ ਆਪਦੀ ਵੀਡੀਓ ਦੇਖ ਰਿਹਾ ਵਾਂ, ਵਾਚ ਕਰ ਰਿਹਾ ਹਾਂ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਮਾਲੜੀ ਸਾਹਿਬ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ, ਚੜ੍ਹਦੀ ਕਲਾ।